ਕੀ ਕੀ ਨਾਮ ਆ ਤੁਹਾਡਾ ਤੇ ਕੀ ਘਟਨਾ ਪਈ ਮੇਰਾ ਨਾਮ ਜੇ ਸੁਖਵਿੰਦਰ ਸਿੰਘ ਹੈ ਜੀ ਤੇ ਉਮਰ ਮੇਰੀ 28 ਸਾਲ ਹੈ ਜੀ ਤੇ ਮੇਰੇ ਮਾਤਾ ਜੀ ਦਾ ਨਾਮ ਰਣਜੀਤ ਕੋਰ ਹੈ ਤੇ ਸਵੇਰੇ 8:30 ਵਜੇ ਜੇ ਮੈਂ ਘਰੋਂ ਗਿਆ ਹਾਂ ਤੇ ਅੱਜ 8:30 ਵਜੇ ਤੋਂ ਲੈ ਕੇ 11:30 ਵਜੇ ਤੱਕ ਮੇਰੀ ਮਾਤਾ ਜੀ ਨਾਲ ਗੱਲ ਹੁੰਦੀ ਰਹੀ ਹੈ ਤੇ ਉਸ ਤੋਂ ਬਾਅਦ ਜਦੋਂ ਮੈਂ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਨਹੀਂ ਚੁੱਕਿਆਗਾ ਤੇ ਜਦੋਂ ਮੈਂ 12:55 ਵਜੇ ਪਰਚਾੰਜਾ ਮਿੰਟ ਤੇ ਘਰੇ ਆਇਆ ਹਾਂ ਤੇ ਜਿੰਦਾ ਹੈ ਨਹੀਂ ਸੀਗਾ ਕੱਲੀ ਕੁੰਡੀ ਲੱਗੀ ਹੋਈ ਸੀਗੀ ਤੇ ਜਦੋਂ ਅੰਦਰ ਜਾ ਕੇ ਵੇਖਿਆ ਤੇ ਚੋਰਾਂ ਨੇ ਵਾਰਦਾਤ ਕੀਤੀ ਸੀਗੇ ਸਾਰੇ ਕੱਪੜੇ-ਕੁੱਪੜੇ ਖਿਲਰੇ ਹੋਏ ਸੀਗੇ ਤੇ ਜੋ ਵੀ ਮਾਤਾ ਜੀ ਦੇ ਪੈਸੇ-ਪੋਸੇ ਸਾਰਾ ਕੁਝ ਲੈ ਕੇ ਚਲੇ ਗਏ ਨੇ ਕੋਈ ਪਤਾ ਨਹੀਂ ਲੱਗਾ ਕਿ ਕਿੰਨੇ ਜਣੇ ਸੀਗੇ ਜਿਹੜੇ ਚੋਰੀ ਇਹਦੇ ਬਾਰੇ ਨਹੀਂ ਪਤਾ ਲੱਗਾ ਜੀ ਕਿੰਨੇ ਜਾਣੇ ਕਿੰਨੇ ਨੇ ਜਾ ਤੇ ਜਦੋਂ ਮੈਂ ਦੇਖਿਆ ਸੀਗਾ ਤੇ ਉਹਨਾਂ ਦੀ ਗੱਲ ਦੇ ਵਿੱਚ ਪਰਨਾ ਪਾਇਆ ਤੇ ਜਿਹੜਾ ਮੈਂ ਕੱਲ ਬੰਨਿਆ ਸੀਗਾ ਤੇ ਉਸ ਪਰਨੇ ਦੇ ਨਾਲ ਉਹਨਾਂ ਨੂੰ ਗੱਲ ਘੁੱਟ ਕੇ ਮਾਰਿਆ ਗਿਆ ਜੀ ਕਰੋ ਕਰੋ ਕੀ ਕੀ ਲੈ ਕੇ ਗਏ ਕਰੋ ਆਪਣੇ ਸਾਰਾ ਕੁਸਤਾ ਘਰੇ ਰਿਹਾ ਮੈਂ ਕਿ ਪੈਸੇ-ਪੋਸੇ ਲੈ ਕੇ ਗਏ ਨੇ ਤੇ ਮਾਤਾ ਜੀ ਨੂੰ ਕਿੰਨੇ ਪੈਸੇ ਮੈਂ ਕਿ ਪੈਸੇ ਹੋਣਗੇ ਆਪਣੇ 5000 ਰੁਪਏ ਕੋਲ ਸੀਗਾ ਮਾਤਾ ਜੀ ਕੋਈ ਇਸ ਤੋਂ ਇਲਾਵਾ ਤੇ 200 ਰੁਪਏ ਉਹਨਾਂ ਨੇ ਮੈਨੂੰ ਸਵੇਰੇ ਦਿੱਤਾ ਕਿ ਰੋਟੀ ਲਿਆਉਣ ਵਾਸਤੇ ਤੇ ਉਸ ਤੋਂ ਬਾਅਦ ਕੀ ਆ ਤੇ ਜਦੋਂ ਮੈਂ ਪੁੱਛਿਆ ਫੋਨ ਕਰਕੇ ਕਿ ਕੀ ਖਾਣਾ ਕੀ ਨਹੀਂ ਤੇ ਉਸ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋ ਰਹੀ ਉਹਨਾਂ ਨਾਲ ਮਾਤਾ ਜੀ ਥੋੜੀ ਇਕੱਲੀ ਰਹਿੰਦੀ ਸੀ ਹਾਂਜੀ ਇਕੱਲੇ ਰਹਿੰਦੇ ਹੈਂਡੀਕੈਪ ਸੀਗੇ ਮੇਰੀ ਮਾਤਾ ਜੀ ਕੋਈ ਰਿਸ਼ਤੇ ਕਿਸੇ ਨਾਲ ਨਹੀਂ ਸੀ ਨਹੀਂ ਜੀ ਕਿਸੇ ਨਾਲ ਨਹੀਂ ਜੀ ਕੋਈ ਸੱਟ ਸੁੱਟ ਵੀ ਹੈਗੀ ਸੀ ਸਰੀਰ ਤੇ ਜਾਂ ਨਹੀਂ ਨਹੀਂ ਕੋਈ ਕੋਸ਼ ਨਹੀਂ ਜੀ ਬਸ ਗਲਾ ਘੁੱਟ ਕੇ ਮਾਰਿਆ ਜੀ ਉਹਨਾਂ ਨੇ ਘਟਨਾ ਦੁਪਹਿਰ ਦੀ ਹੈ ਹਾਂਜੀ ਦੁਪਹਿਰ ਦੀ ਘਟਨਾ ਹੈ ਜੇ ਜਦੋਂ ਮੈਂ ਘਰੇ ਆਇਆ ਮੈਂ ਆਪਣੇ 12:00 ਵਜੇ ਕਪੜੇ ਜਦੋਂ ਮੈਂ ਦੇਖਿਆ ਜੇ ਤੇ ਉਦੋਂ ਮੈਂ ਕਿ ਕੱਲੀ ਕੁੰਡੀ ਲੱਗੀ ਹੋਈ ਸੀ ਜਦੋਂ ਅੰਦਰ ਜਾ ਕੇ ਵੇਖਿਆ ਅਲਮਾਰੀ ਖੁੱਲੀ ਹੈ ਕੱਪੜੇ ਖਿਲਰੇ ਪਏ ਨੇ ਤੇ ਗਵਾਂਢੀਆਂ ਨੂੰ ਪੁੱਛਿਆ ਕਹਿੰਦੇ ਹਜੂ ਨਹੀਂ ਪਤਾ ਹੈਗਾ ਤੇ ਉਹਨਾਂ ਨੇ ਮੌਕੇ ਦੇ ਬਾਅਦ ਤੇ ਇਹ ਦੱਸਿਆ ਕਿ 11:30 ਵਜੇ ਜੇ ਆਪਣੀ ਬੇਟ ਨੂੰ ਬਾਲਣ ਕੇ ਸਕੂਲ ਦੇ ਕੋਲ ਗਏ ਸੀਗੇ ਉਦੋਂ ਲੋਕ ਲੱਗਾ ਸੀਗਾ ਕਿ ਜਦੋਂ ਮੈਂ ਆਇਆ ਮੈਂ ਤੇ ਉਦੋਂ ਜੇ ਸਵਾਰਦਾ ਤੇ ਹੋ ਚੁੱਕੀ ਸੀ ਮੈਂ ਜੇ ਆਪਣੇ ਖਲਾਸੀਆਂ ਜੀ ਆਈ ਡਬਲਿਊ ਦਫਤਰ ਦੇ ਵਿੱਚ ਹਾਂਜੀ ਇੱਥੇ ਰੇਲਵੇ ਦੇ ਕੁਆਟਰ ਵਿੱਚ ਹਾਂਜੀ ਰੇਲਵੇ ਦੇ ਕੁਆਟਰ ਮੈਂ 2019 ਦਾ ਇੱਥੇ ਰਹਿ ਰਹੇ ਹਾਂ ਜੀ ਪਹਿਲੋਂ ਵੀ ਸਾਡੇ ਚੋਰੀ ਹੋ ਸਕੀਏ ਤੇ ਉਦੋਂ ਵੀ ਸਮਾਨ ਸਾਰਾ ਲੈ ਗਏ ਸੀਗੇ ਉਸ ਤੋਂ ਬਾਅਦ ਕੁਝ ਨਹੀਂ ਹੋਇਆ ਤੇ ਦੂਸਰੀ ਵਾਰ ਦਾ ਤੇ ਹੋਈ ਆ ਜਿਸ ਦੇ ਵات ਕੀ ਪੈਸਾ ਵੀ ਖੋਇਆ ਗਿਆ ਤੇ ਮੇਰੀ ਮਾਤਾ ਜੀ ਨੂੰ ਵੀ ਮਾਰ ਦਿੱਤਾ ਗਿਆ ਘਟਨਾ ਚੋਰੀ ਦੀ ਲੱਗਦੀ ਆ ਜਾਂ ਕੋਈ ਹੋਰ ਲੱਗਦੀ ਨਹੀਂ ਚੋਰੀ ਦੀ ਆ ਜੀ ਕਿਉਂਕਿ ਘਰ ਦੇ ਵਿੱਚ ਜੋ ਵੀ ਸੋਨਾ ਸੀਗਾ ਉਹ ਵੀ ਲੈ ਚੁੱਕੇ ਨੇ ਜੀ ਭਾਜੀ ਫਰੀਦਪੁਰ ਦੇ ਕੀ ਹਾਲਾਤ ਨੇ ਚੋਰੀਆਂ ਨੂੰ ਲੈ ਕੇ ਜੋ ਦੇਖੋ ਜੀ ਇੱਥੇ ਜੇ ਦੇਖਿਆ ਜਾਵੇ ਤੇ ਰਾਹ ਜਾਂਦਿਆਂ ਹਰ ਕਿਤੇ खो ਜਾਂਦੇ ਨੇ ਕਦੀ ਫੋਨ ਖੋਇਆ ਜਾਂਦਾ ਕਿਸੇ ਦੇ ਮੈਂ ਕਿ ਕਾਪਾ ਮਾਰਿਆ ਜਾਂਦਾ ਕਦੀ ਕੋਚਾ ਸਾਡੇ ਪਹਿਲਾਂ ਵੀ ਚੋਰੀ ਹੋ ਚੁੱਕੀ ਪਿਛਲੇ ਸਾਲ ਤੇ ਇਸ ਵਾਰ ਉਹਨਾਂ ਨੇ ਵੇਖਿਆ ਕਿ ਕੱਲੀ ਮਾਤਾ ਜੀ ਬੈਠੇ ਨੇ ਘਰੇ ਤੇ ਜਦੋਂ ਮਾਤਾ ਜੀ ਨੇ ਕਿਤੇ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ ਉਹ ਜਾਨ ਨੂੰ ਪਛਾਣਿਆ ਹੋਊਗਾ ਤੇ ਉਹਨਾਂ ਨੇ ਜੇ ਉਹਨਾਂ ਨੂੰ ਮੈਂ ਕਿ ਡੈੱਡ ਕਰ ਦਿੱਤਾ ਉਦੋਂ ਜਦੋਂ ਚੋਰੀ ਹੋਈ ਸੀ ਉਦੋਂ ਕੋਈ ਕਾਰਵਾਈ ਹੋਈ ਸੀ ਉਦੋਂ ਕਾਰਵਾਈ ਦਿਖਾ ਉਦੋਂ ਕੋਈ ਕਾਰਵਾਈ ਨਹੀਂ ਲਿਖਾ ਕੇ ਆਏ ਸੀਗੇ ਐਫ ਆਈ ਆਰ ਦਰਜ ਕਰਾਏ ਸੀਗੇ ਕੋਈ ਇਸ ਬੋਤ ਨਹੀਂ ਬਿਲੇ ਉਹ ਤਾਂ ਬਜੀ ਘਰੋਂ ਆਕੇ ਤੁਹਾਡੇ ਚੋਰੀ ਕਰਕੇ ਕਤਲ ਕਰ ਗਏ ਆ ਤੇ ਰਾਹ ਗਲੀ ਤੇ ਚਲੋ ਹੁੰਦਾ ਹੀ ਸੀਗਾ ਉਹ ਤਾਂ ਗਰਾਹ ਗਲੀ ਹੁੰਦਾ ਹੁਣ ਤਾਂ ਦੇਖੋ ਜੀ ਇਸ ਟਾਈਮ ਤੇ ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਚੋਰੀਆਂ ਕਾਫੀ ਹੁੰਦੀਆਂ ਨੇ ਸਾਡੇ ਗਵਾਨ ਦੇ ਵਿੱਚ ਵੀ ਚੋਰੀ ਹੋ ਚੁੱਕਿਆ ਤੁਸੀਂ ਦੇਖ ਸਕਦੇ ਕੁਆਟਰ ਇਹਨਾਂ ਦੇ ਅਕਬਰ ਜੀ ਆ ਉਹਨਾਂ ਦੇ ਮੈਂ ਕੀ ਚੋਰੀ ਹੋਈ ਆ ਆਰਪੀਐਫ ਦੇ ਵਿੱਚ ਲੱਗੇ ਸੀਗੇ ਉਹਨਾਂ ਦਾ ਇੱਕ ਮੋਟਰਸਾਈਕਲ ਹੀ ਰਿਹਾ ਵਾ ਬਾਕੀ ਉਹਨਾਂ ਦੀ ਵਰਦੀ ਤੱਕ ਲੈ ਕੇ ਗਏ ਨੇ ਮੰਗ ਕੀ ਕਰਦੇ ਆ ਹਾਂਜੀ ਮੰਗਾਇਓ ਹੀ ਆ ਜੀ ਹਾਂ ਵੀ ਕਿ ਹਾਨੂੰ ਮੈਂ ਕੀ ਪੈਸਾ ਚਾਹੀਦਾ ਵਾ ਨਸ਼ੇ ਪੱਤੇ ਵਾਲਿਆਂ ਨੇ ਜੀ ਤੇ ਤੁਸੀਂ ਕੀ ਮੰਗ ਕਰਦੇ ਮੈਂ ਇਹ ਮੰਗ ਕਰ ਚ ਕਰਨਾ ਚਾਹੁੰਦਾ ਕਿ ਜੋ ਵੀ ਮੇਰੇ ਘਰੋਂ ਗਿਆ ਵਾ ਪੈਸਾ ਤੇ ਲੈ ਲਾ ਕਿਉਂਕਿ ਦੇਖੋ ਜੀ ਮਾਂ ਤਾਂ ਮੇਰੀ ਚਲ ਗਈ ਉਹ ਤਾਂ ਆ ਨਹੀਂ ਸਕਦੀ ਕਿਉਂਕਿ ਪਿਛਲੇ ਹਲੇ ਪਿਛਲੇ ਮਹੀਨੇ 7 ਤਰੀਕ 7ਵੇਂ ਮੈਨੇ ਮੇਰੇ ਫਾਦਰ ਜੀ ਸਾਹਿਬ ਨੂੰ 16 ਸਾਲ ਹੋਏ ਮੁੱਕਿਆ ਨੂੰ ਤੇ ਉਹਨਾਂ ਤੋਂ ਬਾਅਦ ਅੱਜ ਮੈਂ ਜਦੋਂ ਵੇਖਿਆ ਤੇ ਮੇਰੀ ਮਾਤਾ ਜੀ ਪੂਰੇ ਹੋ ਗਏ ਤੇ ਮੈਂ ਤਾਂ ਪੁਲਿਸ ਦੇ ਅੱਗੇ ਹੀ ਅਰਦਾਸ ਬੇਨਤੀ ਕਰ ਸਕਦਾ ਨਾ ਕਿ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ ਕਿ ਜਲਦ ਤੋਂ ਜਲਦ ਜਿਹੜੇ ਵੀ ਜਿਹੜਾ ਨੇ ਇਹ ਘਟਨਾ ਵਾਪਰੀ ਆ ਜੋ ਮੇਰੇ ਘਰ ਵਿੱਚ ਆ ਜਲਤ ਦਲਤ ਜਿਹੜੇ ਵੀ ਚੋਰ ਨੇ ਕਿ ਜਲਤ ਜਲਤ ਉਹਨਾਂ ਨੂੰ ਫੜਿਆ ਜਾਵੇ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਪੁਲਿਸ ਨੂੰ ਮੌਕੇ ਤੇ ਪਹੁੰਚੀ ਹੋ ਕੀ ਘਟਨਾ ਵਾਪਰੀ ਆ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਸੁਖਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਖਲਾਸੀ ਇੱਥੇ ਰੇਲਵੇ ਚ ਉਹਨੇ ਕਿਹਾ ਵੀ ਅੱਜ ਘਰੇ ਮੇਰੀ ਮਾਤਾ ਜੋ ਹੈਂਡੀਕੈਪਡ ਦੋਹਾਂ ਲੱਤਾਂ ਤੋਂ ਵੀ ਮੈਂ ਜਦੋਂ ਘਰੇ ਵਾਪਸ ਆਇਆ ਤੇ ਉਹਨਾਂ ਦੀ ਡੈਡ ਬੋਡੀ ਇੱਥੇ ਪਈ ਹੈ ਅਸੀਂ ਆਏ ਆ ਅਜੇ ਮੌਕਾ ਦੇਖ ਰਹੇ ਹਾਂ ਸਾਰਾ ਮੜ ਬਗਰਾ ਦੀ ਲਿਖ ਰਹੇ ਇਸ ਤੋਂ ਜ਼ਿਆਦਾ ਜੀ ਮੈਂ ਕੁਝ ਨਹੀਂ ਦੱਸ ਸਕਦਾ ਬਾਕੀ ਇਨਵੈਸਟੀਗੇਸ਼ਨ ਡਿਪਾਰਟਮੈਂਟ ਸਾਡੇ ਫੋਰੈਂਸਿਕ ਸਾਇੰਸ ਵਾਲੇ ਵੀ ਆਏ ਹੋਏ ਆ ਸਾਰਾ ਅਸੀਂ ਉਹ ਚੱਲ ਰਿਹਾ ਹੈ ਚੋਰੀ ਲੱਗਦੀ ਜੀ ਚੋਰੀ ਲੱਗਦੀ ਹੈ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਫਿਲਹਾਲ ਕਿੰਨੀ ਉਮਰ ਕਿੰਨੀ ਅਜੇ ਇਹਨਾਂ ਦੀ ਮਾਤਾ ਦੀ ਉਮਰ ਪੰਜਾਹ 52 ਸਾਲ ਹੋਵੇਗੀ ਇਹ ਦੋਵੇਂ ਮਾਂ ਪੁੱਤਰੀ ਰਹਿੰਦੇ ਸੀ ਇਸ ਲੜਕੇ ਦਾ ਡਿਵੋਰਸ ਹੋਇਆ ਹੋਇਆ ਪਹਿਲਾਂ ਫਾਦਰ ਦੀ ਦੀ ਡੈਥ ਹੋਈ ਹੈ ਇਹ ਫਾਦਰ ਦੀ ਜਗ੍ਹਾ ਜੋਬ ਤੇ ਲੱਗਾ 2015 ਚ ਇਹ ਘਟਨਾ ਚੀਜ਼ ਲੱਗਦੀ ਜਾਂ ਕੋਈ ਨਹੀਂ ਅਜੇ ਕੁਝ ਨਹੀਂ ਲੱਗ ਸਕਦਾ ਇਹ ਅਸੀਂ ਵਕ ਵਕ ਇਨਵੈਸਟੀਗੇਸ਼ਨ ਦਾ ਪਾਰਟ ਆ ਹਰ ਐਂਗਲ ਤੋਂ ਦੇਖ ਰਹੇ ਹਾਂ ਅਸੀਂ ਪਰਿਵਾਰ ਦੇ ਕਹਿਣ ਮੁਤਾਬਕ ਕਦੋਂ ਕੋਈ ਘਟਨਾ ਹੋਈ ਹੈ ਇਹ ਲੜਕਾ ਬੋਲ ਰਿਹਾ ਵੀ 8:30 ਵਜੇ ਮੈਂ ਸਵੇਰ ਗਿਆ ਬਾਹਰ ਲੋਕ ਲਾ ਜਾਂਦਾ ਉਹਦੀ ਮਤਨ ਜਦੋਂ ਮੈਂ ਵਾਪਸ ਆਇਆ ਤੇ ਬਾਹਲਾ ਲੋਕ ਨਹੀਂ ਸੀ ਤੇ ਅੰਦਰ ਦੇਖਿਆ ਜਾ ਕੇ ਇਹ ਕਹਿੰਦਾ ਕਿ 3:00 ਵਜੇ ਦੇ ਕਰੀਬ ਮੈਂ ਜਦੋਂ ਆਇਆ ਇਹ ਘਟਨਾ ਵਾਪਰੀ ਤੁਹਾਨੂੰ ਇਨਫੋਰਮੇਸ਼ਨ ਹੋ ਦਿੱਤੀ ਗਈ ਹੈ ਹਾਂ ਸਾਨੂੰ ਜਦੋਂ ਇਨਫੋਰਮੇਸ਼ਨ ਹੋਸੀ ਉਸ ਲਈ ਆਏ ਨਾਲ ਸਾਡੀ ਸਾਰੀ ਟੀਮ ਆਈ ਹੈ ਅਸੀਂ ਸਾਰੇ ਪੈਨ ਨੂੰ ਜਜ ਕਰ ਰਹੇ ਹਾਂ